ਬੜੇ ਹੀ ਮਾਣਯੋਗ ਸ਼੍ਰੀਮਾਨ ਕਮਲ ਘੋਸਲਾ ਜੀ ਦੇ ਦੋ ਚਾਰ ਦੋ ਚਾਰ।
ਅੱਗੇ ਅੱਗੇ ਚੜ੍ਹਿਆ। ਸਿਰ।
ਇਸ ਕਲੱਬ ਦੇ ਉਦੋਂ ਤੋਂ ਇਹਨਾਂ ਨੇ ਕਮਾਨ ਸੰਭਾਲੀ ਹੋਈ ਹੈ, ਹਰਦੀਪ ਸਿੰਘ ਜੀ। ਇਸ ਕਲੱਬ ਦੇ ਸਾਰੇ ਮੈਂਬਰਾਂ, ਸਾਡੇ ਅਜੀਜ਼ ਮੁੰਨਾ ਗਿੱਲ ਜੀ ਔਰ ਉਹਨਾਂ ਦੇ ਨਾਲ ਬਿੰਦਰ ਜੀ ਗਿੱਲ ਸਾਹਿਬ, ਵਿਸ਼ਾਲ ਬੱਬੂ ਜੀ ਮੇਰੇ ਨਾਲ ਇਸ ਮੌਕੇ ਤੇ ਆਏ। ਨੇ ਬੜਾ ਉਦਮ ਕਰਕੇ, ਪਹਿਲਾਂ ਇਸ ਵਾਰ ਲੱਗ ਰਿਹਾ ਸੀ ਕਿ ਫਟਾਫਟ ਇਹਨਾਂ ਨੇ ਤਿਆਰੀ ਕੀਤੀ ਔਰ ਦੋ ਤਿੰਨ ਦਿਨਾਂ 'ਚ ਹੀ ਸਟੇਜ ਦਾ ਕੰਮ ਇਹਨਾਂ ਨੇ
ये सब आपकी
बुला रहे हैं, लेकिन घर पे आजाद जमाना है, बेवजह हो रहे अपने और बेगाना है। साथ में।
ਅੱਜ ਖੋਸਲਾ ਸਾਹਿਬ ਤੁਸੀਂ ਆਏ ਹੋ, ਸ਼੍ਰੀ ਸੀਤਾਰਾਮ ਡਰਾਮਾਟਿਕ ਕਲੱਬ ਦੇ ਉਦਘਾਟਨ ਕੀਤਾ ਅੱਜ ਦੀ ਨਾਈਟ ਦਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ। ਮੈਂ ਅੱਜ ਇਸ ਮੌਕੇ ਤੇ ਆਪਣੇ ਨੌਜਵਾਨਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮਹਾਰਾਮਾਇਣ ਦੇ ਅੰਦਰ, ਜੋ ਕਿ ਬੇਸਿਕਲੀ ਪਰਮਾਤਮਾ ਵਾਲਮੀਕੀ ਜੀ ਨੇ ਰਾਮਾਇਣ ਰਚੀ, ਉਸ ਰਾਮਾਇਣ ਦੇ ਅੰਦਰ ਬਹੁਤ ਸਾਰਾ ਗਿਆਨ ਤੇ ਵਿਗਿਆਨ ਦੋਨੇ ਹੀ ਰੱਖੇ ਗਏ ਨੇ ਔਰ ਉਸ ਮਹਾਰਾਮਾਇਣ ਨੂੰ ਦੇਖ ਕੇ ਜਿਹੜਾ ਵਿਗਿਆਨ ਹੈ, ਉਹਨੇ ਬੜੀ ਤਰੱਕੀ ਕੀਤੀ ਹੈ। ਜਿਹੜਾ ਮੈਂ ਸਮਝਦਾ ਕਿ ਹਵਾਈ ਜਹਾਜ਼ ਦਾ ਆਵਿਸ਼ਕਾਰ ਹੋਇਆ, ਉਹ ਜਿਹੜਾ ਪੁਸ਼ਪਕ ਵਿਮਾਨ ਸੀ ਮਹਾਤਮਾ ਰਾਵਣ ਜੀ ਦਾ, ਉਸ ਵਿਮਾਨ ਨੂੰ ਦੇਖ ਕੇ ਤੇ ਹਵਾਈ ਜਹਾਜ਼ ਦਾ ਆਵਿਸ਼ਕਾਰ ਹੋਇਆ। ਔਰ ਜਿਹੜੀਆਂ ਜਿਹੜੇ ਤੀਰ ਛੱਡੇ ਜਾਂਦੇ ਸੀ, ਜਿਨ੍ਹਾਂ ਦੇ ਵਿੱਚੋਂ ਅਗਨੀ ਪ੍ਰਚੰਡ ਹੁੰਦੀ ਸੀ, ਚਾਹੇ ਉਹ ਲਵ ਕੁਸ਼ ਜੀ ਦੇ ਬਾਣ ਸੀ, ਚਾਹੇ ਉਹ ਸਾਡੇ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਉਹਨਾਂ ਦੀ ਸੈਨਾ ਦੁਆਰਾ ਛੱਡੇ ਜਾਂਦੇ ਸੀ, ਉਹ ਜਿਹੜੀ ਅਗਨੀ ਨਿਕਲਦੀ ਸੀ ਤਾਂ ਉਹਦੇ ਵਿੱਚੋਂ ਵਿਗਿਆਨੀਆਂ ਨੇ ਦੇਖਿਆ ਕਿ ਕਿਉਂ ਨਹੀਂ ਅਸੀਂ ਦੂਰ ਤੱਕ ਮਾਰ ਕਰਨ ਵਾਲੀ ਮਿਜ਼ਾਈਲ ਬਣਾ ਸਕਦੇ। ਸੋ ਵਿਗਿਆਨੀਆਂ ਨੇ ਉਹਨਾਂ ਨੂੰ ਦੇਖ ਕੇ ਮਿਜ਼ਾਈਲ ਬਣਾਈ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਗਿਆਨ ਸਾਡੇ ਵੇਦਾਂ, ਗ੍ਰੰਥਾਂ, ਪੁਰਾਣਾਂ ਦੇ ਵਿੱਚ ਹੈ, ਉਹ ਗਿਆਨ ਕਿਸੇ ਵੀ ਦੁਨੀਆ ਦੇ ਹੋਰ ਗ੍ਰੰਥ ਵਿੱਚ ਨਹੀਂ ਆ। ਤੇ ਸਾਡਾ ਸਨਾਤਨ, ਸਾਡੀ ਸੰਸਕ੍ਰਿਤੀ, ਸਾਡਾ ਧਰਮ ਇਹ ਬੜਾ ਪ੍ਰਫੁੱਲਤ ਆ ਔਰ ਗਿਆਨ ਦੇ ਨਾਲ ਭਰਿਆ ਪਿਆ। ਆਪਾਂ ਸਾਰੇ ਹੀ ਅਨੁਸਰਨ ਕਰੀਏ ਜੋ ਰਮਾਇਣ ਦੇ ਅੰਦਰ ਲਿਖਿਆ, ਇੱਕ ਪਤੀ ਨੂੰ ਕਿਹੋ ਜਿਹਾ ਹੋਣਾ ਚਾਹੀਦਾ, ਇੱਕ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਸਾਡੀ ਇੱਕ ਭੈਣ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਇੱਕ ਪਤਨੀ ਨੂੰ ਕਿੱਦਾਂ ਦਾ ਹੋਣਾ ਚਾਹੀਦਾ। ਉਹ ਸਾਰਾ ਰਮਾਇਣ ਦੇ ਅੰਦਰ ਰਿਸ਼ਤਿਆਂ ਦੀ ਜਿਹੜੀ ਖੁਸ਼ਬੂ ਆ, ਉਹ ਸਾਨੂੰ ਰਮਾਇਣ ਦੇ ਵਿੱਚੋਂ ਆਉਂਦੀ ਆ। ਸੋ ਮੈਂ ਸਾਰਿਆਂ ਨੂੰ ਅੱਜ ਦੀ ਨਾਈਟ 'ਚ ਮੁਬਾਰਕਬਾਦ ਦਿੰਦਾ ਵਾਂ ਕਿ ਇਹਨਾਂ ਬੱਚਿਆਂ ਨੇ ਬੜੀ ਹਿੰਮਤ ਕਰਕੇ ਥੋੜੇ ਜਿਹੇ ਦਿਨਾਂ 'ਚ ਹੀ ਇਸ ਜਿਹੜਾ ਰਾਮ ਨਾਟਕ ਹੈ, ਉਹਦੀ ਤਿਆਰੀ ਕਰਕੇ ਤੇ ਇਹਨੂੰ ਖੇਡਣਾ ਸ਼ੁਰੂ ਕੀਤਾ ਆ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਉਹ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਲਮੀਕੀ ਜੀ ਦੇ ਚਰਨਾਂ 'ਚ ਕਿ ਇਹਨਾਂ ਬੱਚਿਆਂ ਨੂੰ ਹਿੰਮਤ ਦੇਣ ਤੇ ਨਾਲ ਦੀ ਨਾਲ ਜਿਹੜੀਆਂ ਬੇਟੀਆਂ ਸਾਡੀਆਂ ਪ੍ਰਭਾਤ ਫੇਰੀਆਂ ਸਵੇਰੇ ਕੱਢਦੀਆਂ, ਪ੍ਰਮਾਤਮਾ ਵਾਲਮੀਕੀ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਸੱਤ ਅਕਤੂਬਰ ਨੂੰ, ਉਹ ਉਸ ਦੇ ਸੰਬੰਧ ਵਿੱਚ, ਕਿਉਂਕਿ ਉਹਨਾਂ ਬੱਚਿਆਂ ਨੇ ਵੀ ਖੁਦ ਉਦਮ ਕੀਤਾ ਖੁਦ ਉਦਮ ਕੀਤਾ ਆ ਔਰ ਆਪਣੇ ਕੋਲੋਂ ਹੀ ਸਾਰਾ ਖਰਚ ਕੀਤਾ ਤੇ ਪਰਮਾਤਮਾ ਵਾਲਮੀਕੀ ਜੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ, ਉਹ ਗਲੀ ਗਲੀ ਦੇ ਵਿੱਚ ਕਰ ਰਿਹਾ ਜਾ ਕੇ। ਮੈਂ ਉਹਨਾਂ ਬੱਚੀਆਂ ਦਾ, ਉਹਨਾਂ ਬੇਟੀਆਂ ਦਾ ਵੀ ਬਹੁਤ ਧੰਨਵਾਦ ਕਰਦਾ। ਇਸ ਦੇ ਨਾਲ ਹੀ ਆਪਣੇ ਬਾਣੀ ਨੂੰ ਵਿਰਾਮ ਦਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ।